ਇਹ ਬੜੀ ਦੁੱਖ ਵਾਲੀ ਗੱਲ ਆ। ਅੱਜ ਜਦੋਂ ਅਸੀਂ ਧਾਰਮਿਕ ਆਜ਼ਾਦੀ ਦੇ ਮੁਜੱਸਮੇ, ਜਿਨ੍ਹਾਂ ਨੇ ਤਿਲਕ ਜੰਜੂ ਦੀ ਰਾਖੀ ਲਈ ਸ਼ਹਾਦਤ ਦਿੱਤੀ, ਹਿੰਦੂ ਧਰਮ ਦੀ ਰਾਖੀ ਲਈ ਗੁਰੂ ਤੇਗ ਬਹਾਦਰ ਪਾਤਸ਼ਾਹ, ਉਹਨਾਂ ਦਾ 350 ਸਾਲਾ ਸ਼ਹੀਦੀ ਸ਼ਤਾਬਦੀ ਮਨਾ ਰਹੀ ਆ ਕੌਮ, ਤੇ ਚਾਹੀਦਾ ਤੇ ਇਹ ਸੀ ਵੀ ਪੰਥ ਦੇ ਤੇ punjab ਦੇ ਹੱਕ ਜਿਹੜੇ ਆ ਸਗੋਂ ਬਹਾਲ ਹੁੰਦੇ। ਤੇ ਜੇ ਪੰਥ ਦੇ punjab ਦੇ ਹੱਕਾਂ ਦੇ ਉੱਤੇ ਇੱਕ ਹੋਰ ਡਾਕਾ ਮਾਰਿਆ ਜਾ ਰਿਹਾ ਤੇ ਇਹ ਬਹੁਤ ਗਲਤ ਗੱਲ ਆ, ਇਵੇਂ ਨਹੀਂ ਹੋਣਾ ਚਾਹੀਦਾ। ਔਰ ਇਹ ਗੱਲ ਇਹਨਾਂ ਨੂੰ ਚੇਤਿਆਂ ਦੇ ਵਿੱਚ ਰੱਖਣੀ ਚਾਹੀਦੀ ਆ ਕਿ ਜਿਹੜਾ ਚੰਡੀਗੜ੍ਹ ਆ, ਇਹ punjab ਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ, punjab ਦੀ ਉਹ ਵਿਰਾਸਤ ਆ। ਔਰ ਇਸ ਤਰੀਕੇ ਦੇ ਨਾਲ ਜੇ ਤੁਸੀਂ ਵੇਖੋ, punjab ਦੇ ਵਿੱਚ ਇਕੱਲੇ ਅਸੀਂ ਸਿੱਖ ਵੀ ਨਹੀਂ ਵਸਦੇ, punjab 'ਚ ਸਾਡਾ ਹਿੰਦੂ ਭਾਈਚਾਰਾ ਵੀ ਬਹੁਤ ਵੱਡੀ ਗਿਣਤੀ 'ਚ ਵਸਦਾ। ਔਰ ਇਹ ਇਕੱਲੇ ਸਿੱਖਾਂ ਦਾ ਵੀ ਮਸਲਾ ਨਹੀਂ ਆ, ਇਹ punjab ਦਾ ਵਾ, ਪੰਜਾਬੀਆਂ ਦਾ ਵਾ, ਇੱਥੇ ਵਸਣ ਵਾਲੇ ਸਿੱਖ ਦਾ, ਹਿੰਦੂ ਦਾ, ਮੁਸਲਮਾਨ ਦਾ। ਤਾਂ ਤੁਸੀਂ ਪੰਜਾਬੀਆਂ ਦੇ ਹੱਕਾਂ ਤੇ ਡਾਕਾ ਨਾ ਮਾਰੋ। ਗੁਰੂ ਦੀ ਸ਼ਤਾਬਦੀ ਮਨਾ ਰਹੇ ਆ ਔਰ ਹਾਕਮਾਂ ਨੂੰ ਇਹ ਗੱਲ ਚੇਤੇ ਰੱਖਣੀ ਚਾਹੀਦੀ ਆ, ਇਹ punjab ਆ।